Good morning ਜੀ, ਸਵਾਗਤ ਹੈ ਇੱਕ ਨਵੇਂ ਦਿਨ ਔਰ ਇੱਕ ਨਵੇਂ ਵਲੌਗ ਦੇ ਵਿੱਚ। ਸੋ ਅਸੀਂ ਅੱਜ ਵੈਸਟ ਲਾਫੀਅਟ ਦੇ ਇੱਕ ਹੋਟਲ ਹਿਲਟਨ ਦੇ ਵਿੱਚ ਔਰ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਸੀ ਕਿ ਇੱਥੇ ਹਰ ਇੱਕ ਹੋਟਲ ਦੇ ਵਿੱਚ ਜਿਮ ਬਣਿਆ ਹੋਇਆ, ਸਵਿਮਿੰਗ ਪੂਲ ਵੀ ਬਣੇ ਹੋਏ ਨੇ ਤੇ ਬੰਦਾ ਸਵੇਰੇ ਉੱਠ ਕੇ ਬ੍ਰੇਕਫਾਸਟ ਵੀ ਕਰੋ, ਜਿਮ ਵੀ ਕਰੋ, ਸਵਿਮਿੰਗ ਵੀ ਕਰੋ, ਜਿੱਦਾਂ ਤੁਹਾਡਾ ਦਿਲ ਕਰਦਾ ਹੈ ਤੁਸੀਂ ਕਰ ਸਕਦੇ ਹੋ। ਇਹ ਦੇਖੋ ਜੀ। ਇਹ ਦੇਖੋ ਜੀ, ਇੱਕ ਨਵੀਂ ਚੀਜ਼ ਆਈ ਹੈ, ਮੈਂ ਪਹਿਲੀ ਵਾਰੀ ਦੇਖ ਰਿਹਾ ਅਮਰੀਕਾ ਦੇ ਵਿੱਚ, ਪਹਿਲਾਂ ਨਹੀਂ ਦੇਖੀ ਵੈਸੇ ਯੂਰਪ ਦੇ ਵਿੱਚ ਹਜੇ ਤੱਕ।
ਅੱਛਾ, ਇੱਥੇ ਉਹ ਇੱਕ ਰੋਬੋ ਸੀ।
ਲਓ ਜੀ, ਸ਼ੁਰੂਆਤ ਕਰਦੇ ਹਾਂ ਇੱਥੋਂ ਦੀ। ਇਹ ਦੇਖੋ ਜੀ ਡਰੈਸਾਂ। ਇਹ ਇੰਡੀਆਨਾ ਦੇ ਵਿੱਚ ਵੈਸਟ ਲਾਫੀਅਟ ਦੇ ਵਿੱਚ ਇੱਕ ਸ਼ਾਪ ਹੈ ਤੇ ਪ੍ਰੋਗਰਾਮਾਂ ਵਾਸਤੇ, ਵਿਆਹ ਸ਼ਾਦੀਆਂ ਜਾਂ ਹੋਰ ਪਾਰਟੀਆਂ ਵਾਸਤੇ ਇੱਥੇ ਡਰੈਸਾਂ ਨੇ। ਤੇ ਡਰੈਸਾਂ ਦੇ ਡਿਜ਼ਾਈਨ ਤੋਬਾ ਤੋਬਾ। ਇਹ ਦੇਖੋ ਜੀ, ਪਿੰਡਾਂ ਦੀ ਬੱਸ, ਕੁਛ ਇੱਦਾਂ ਦੀਆਂ ਬੱਸਾਂ ਆਉਂਦੀਆਂ ਪਿੰਡਾਂ ਦੇ ਵਿੱਚ। GMC ਦਾ ਟਰੱਕ ਕੰਸਟਰਕਸ਼ਨ ਵਾਸਤੇ ਯੂਜ਼ ਕਰਦੇ ਨੇ।
ਸ਼ੀਲਾ, ਉਹ ਕਿੱਥੇ ਆਪਣਾ ਛੋਟੀ ਕਿੱਥੇ?
ਛੋਟੀ ਅੰਦਰ ਗਈ ਉਹਦੇ ਕੋਲ, ਅੰਮ੍ਰਿਤ ਦੇ ਨਾਲ।
Okay, ਚਲੋ ਫਿਰ। Sheila, here, I want you to honor these people, huh?
Okay.
Give them a couple of flags.
Sure.
And then the bag, Indiana the.
Yeah, I thought they'd like the Indiana bag.
Yeah.
And I've got some more pins in the car. Do you need some more pins? I have some out in the car, Singh. Do you need some more?
No, no, this is what we need.
That's enough.
Here.
Special Indiana bag.
German ਵਾਲਿਆਂ ਨੂੰ ਦਿਓ ਭਾਜੀ, ਅਸੀਂ ਤੇ ਲੈਂਦੇ।
ਮੈਂ ਲੈ ਗਿਆ।
ਨਹੀਂ ਹੈਗੇ।
ਤਿੰਨ ਵਾਰੀ ਲੈ ਕੇ।
ਨਹੀਂ, ਇਹਨਾਂ ਜਰਮਨ ਵਾਲਿਆਂ ਨੂੰ ਦਿਓ, ਸਾਨੂੰ ਤੇ ਕੋਈ ਲੋੜ ਨਹੀਂ।
Yeah.
ਆ ਜਾਓ।
ਭਾਜੀ।
ਆ ਜਾਓ ਭਾਜੀ, ਬਲਦੇਵ, ਹੋਲਡ ਔਨ। ਆਇਓ, ਇੱਧਰ ਆਇਓ।
State flag.
Baldev, ਇੱਕ ਮਿੰਟ ਹੋਲਡ ਕਰਿਓ। ਸ਼ੀਲਾ, ਹੋਲਡ ਔਨ, ਹੋਲਡ ਔਨ। ਆ ਜਾਓ ਸਰ। ਸਰਬਜੀਤ, ਆਓ ਭਾਜੀ। ਗੋਗ ਭਾਜੀ ਆਓ, ਜੋਹਲ ਸਾਹਿਬ ਆਇਓ ਅੰਦਰ। ਸੱਤੇ ਆ ਜਾ।
Make sure you have an Indiana Pin.
Thank you. Thank you.
ਵਾਪਸ ਲੈ ਗਿਆ। So you remember these folks? They're the ones do the fundraising for you all the time. Dave Singh.
I know, and I appreciate that.
Yeah.
How are you? Good to see you. Kevin Klinker.
Yeah.
How are you?
That's why I made him come. I said, "I want you to meet these He's on the city council.
He works for city. Yes.
Yes.
Come, we
Yes. My gosh.
You know, M.
How are you?
ਲਓ ਜੀ, ਇੱਥੇ ਦੇਖੋ ਆਪਣੀ ਇੰਡੀਅਨ ਫੂਡ ਦੀ ਸ਼ਾਪ, ਦਹੀਂ, ਲੱਸੀ, ਪਨੀਰ, ਰੇਟ ਵੀ ਚੈੱਕ ਕਰ ਲਿਓ ਜੇ। ਗੰਨਾ, ਗੰਨੇ ਦਾ ਜੂਸ, ਮੂਲੀਆਂ, ਪਪੀਤਾ, ਕਰੇਲੇ, ਹਰ ਚੀਜ਼ ਮਤਲਬ ਕਿ ਇੱਥੇ ਮਿਲ ਰਹੀ। ਵੈਸਟ ਲਾਫੀਅਟ ਦੇ ਵਿੱਚ ਇੰਡੀਅਨ ਮਸਾਲੇ, ਹਰ ਚੀਜ਼ ਮਿਲਦੀ, ਛੋਲੇ ਭੁੱਜੇ, ਫਰੈਸ਼ ਸ਼ੂਗਰ ਕੇਨ ਜੂਸ 2.99 ਦਾ ਜੀ। ਕਿਸੇ ਨੇ ਘੁੰਮਦੇ ਘੁਮਾਉਂਦੇ ਆਉਣਾ ਹੋਵੇ ਇੱਧਰ, ਕੋਈ ਚੀਜ਼ ਚਾਹੀਦੀ ਹੋਵੇ ਇੰਡੀਅਨ ਤੇ ਲੈ ਸਕਦੇ ਹੋ। ਲਓ ਜੀ, ਇੱਕ ਵਿਊ ਦੇਖੋ ਸ਼ਾਮ ਦਾ ਟਾਈਮ, 9:30 ਹੋਏ ਨੇ ਇਸ ਟਾਈਮ ਔਰ ਕਿੰਨਾ ਮਜ਼ੇਦਾਰ ਵਿਊ ਆ ਰਿਹਾ ਸਾਹਮਣੇ। ਜੁਗਨੂ ਦੇਖਿਆਂ ਨੂੰ ਤੇ ਕਈ ਸਾਲ ਹੋ ਗਏ ਨੇ, ਹੁਣ ਤੇ ਇੰਡੀਆ 'ਚ ਵੀ ਨਹੀਂ ਦਿਖਾਈ ਦਿੰਦੇ, ਪਰ ਇੱਥੇ ਖੇਤਾਂ ਦੇ ਵਿੱਚ ਹਜੇ ਵੀ ਦਿਖਾਈ ਦੇ ਰਹੇ ਨੇ। ਆਹ ਦੇਖਿਓ ਜੀ ਤੁਸੀਂ, ਇਹ ਦੇਖੋ। ਬਾਕੀ ਥੋੜ੍ਹੀ ਦੇਰ ਤੱਕ ਮੈਂ ਕੋਸ਼ਿਸ਼ ਕਰਾਂਗਾ ਇਹਦੀ ਵੀਡੀਓ ਬਣਾਉਣ ਦੀ, ਕਿਉਂਕਿ ਥੋੜ੍ਹਾ ਜਿਹਾ ਹਨੇਰਾ ਹੋ ਜਾਏਗਾ, ਫਿਰ ਬੜਾ ਵਧੀਆ ਲੱਗੇਗਾ। Glühwürmchen. Jugnu ਦੇਖੋ ਜੀ, ਜੁਗਨੂ। ਇਹ ਦੇਖੋ ਕਿੱਦਾਂ ਲਾਈਟਾਂ ਜਗ ਰਹੀਆਂ ਨੇ ਜੁਗਨੂਆਂ ਦੀਆਂ। ਵਾਹ ਜੀ ਵਾਹ, ਇਹ ਦੇਖੋ। ਲਓ ਜੀ, ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਸਾਹਿਬ ਦੇ ਵਿੱਚ ਤੇ ਇੱਥੇ ਹੀ ਆਨੰਦ ਕਾਰਜ ਦੀ ਰਸਮ ਪੂਰੀ ਹੋਏਗੀ ਵਿਆਹ ਦੀ, ਔਰ ਜੋ ਵੀ ਚਾਹ ਪਾਣੀ ਦਾ, ਲੰਗਰ ਦਾ ਪ੍ਰੋਗਰਾਮ ਹੈ, ਮਿਲਣੀ ਦਾ, ਇੱਥੇ ਹੀ ਹੋਏਗਾ। ਕਿਹੜਾ ਸ਼ਹਿਰ ਪੈਂਦਾ ਹੈ?
Crown Point.
Crown Point.
Crown Point, Indiana.
Indiana.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਇਸ ਟਾਈਮ ਗੁਰਦੁਆਰਾ ਸਾਹਿਬ ਕਰਾਊਨ ਪੁਆਇੰਟ ਇੰਡੀਆਨਾ ਦੇ ਵਿੱਚ। ਸੋ ਇੱਥੋਂ ਲੰਘ ਰਹੇ ਸੀ ਸ਼ਿਕਾਗੋ ਏਅਰਪੋਰਟ ਨੂੰ ਤੇ ਰਸਤੇ ਦੇ ਵਿੱਚ ਦੇਖਿਆ ਗੁਰਦੁਆਰਾ ਸਾਹਿਬ ਆ। ਹਾਂਜੀ। ਸੋ ਜਿੱਥੇ ਕੀਤਾ ਸਾਹਮਣੇ ਮਹਾਰਾਜ ਜੀ ਦਾ ਪ੍ਰਕਾਸ਼। ਇਹ ਤਕਰੀਬਨ 17 ਏਕੜ ਜ਼ਮੀਨ ਦੇ ਵਿੱਚ ਬਣਿਆ ਔਰ ਇੱਧਰ ਬਣਿਆ ਲੰਗਰ ਹਾਲ। ਪਹਿਲੀ ਵਾਰੀ ਇੰਨੇ ਵੱਡੇ ਮੈਦਾਨ, ਖੁੱਲ੍ਹੀ ਜਗ੍ਹਾ ਦੇ ਵਿੱਚ ਗੁਰਦੁਆਰਾ ਸਾਹਿਬ ਦੇਖ ਰਿਹਾ ਮੈਂ, ਉਹ ਵੀ ਬਾਹਰ ਕਿਸੇ ਕੰਟਰੀ ਦੇ ਵਿੱਚ। ਪਹਿਲਾਂ ਮੈਂ ਨਹੀਂ ਦੇਖਿਆ ਅੱਜ ਤੱਕ। ਇਹ ਪਹਿਲਾ ਮੇਰਾ ਵਿਜ਼ਿਟ ਹੈ ਗੁਰਦੁਆਰਾ ਸਾਹਿਬ ਦਾ ਕਿ ਜਿੱਥੇ ਮੈਂ 17 ਏਕੜ ਜ਼ਮੀਨ ਦੇਖੀ ਹੋਵੇ, ਗੁਰਦੁਆਰਾ ਸਾਹਿਬ ਬਣਿਆ 17 ਏਕੜ ਜ਼ਮੀਨ ਦੇ ਵਿੱਚ। ਔਰ ਇੱਕ ਸਾਈਡ ਤੇ ਘਰ ਵੀ ਬਣਿਆ, ਪਿੱਛੇ ਵਾਲੀਬਾਲ ਦਾ ਔਰ ਬਾਸਕਟਬਾਲ ਦਾ ਗਰਾਊਂਡ ਵੀ ਹੈ ਔਰ ਪਿੱਛੇ ਘਰ ਦੀ ਸੁਵਿਧਾ ਵੀ ਦਿੱਤੀ ਗਈ ਹੈ। ਕਿਆ ਬਾਤ ਹੈ ਜੀ। ਇਹ ਜੀ ਇੰਡੀਆਨਾ ਸਟੇਟ ਦੇ ਵਿੱਚ ਆਪਾਂ ਇਸ ਟਾਈਮ। Crown point Gurdwara ਸਾਹਿਬ।
ਇੱਥੇ ਅੰਦਰ ਤੁਹਾਡੇ ਉਹ ਅਮਰੀਕਾ ਦਾ ਹੋਰ।
ਅੱਜ ਡੇਟ 4 ਜੁਲਾਈ, ਅਮਰੀਕਾ ਦਾ ਅੱਜ ਇੰਡੀਪੈਂਡੈਂਸ ਡੇ ਹੈ। ਤਾਂ ਲੋਕੀ ਇੱਥੇ ਬਹੁਤ ਹੀ ਵਧੀਆ ਤਰੀਕੇ ਨਾਲ ਇੱਥੇ ਇੰਡੀਪੈਂਡੈਂਸ ਡੇ ਮਨਾਉਂਦੇ ਨੇ। ਇੱਥੇ ਫਾਇਰ ਵਰਕ ਚੱਲਦਾ, ਪਟਾਕੇ, ਹਰ ਚੀਜ਼ ਨੂੰ ਮਤਲਬ ਬਹੁਤ ਵਧੀਆ ਤਰੀਕੇ ਨਾਲ ਮਨਾ ਰਹੇ ਨੇ। ਮੇਰੇ ਪਿੱਛੇ ਦੇਖ ਰਹੇ ਤੁਸੀਂ, ਧੂੰਆਂ ਹੀ ਧੂੰਆਂ ਨਜ਼ਰ ਆ ਰਿਹਾ। ਪਰ ਥੋੜ੍ਹੀ ਹੀ ਦੇਰ ਤੱਕ ਤੁਸੀਂ ਮੇਰੀ ਬੈਕ ਸਾਈਡ ਤੇ ਜਾਂ ਮੈਂ ਤੁਹਾਨੂੰ ਹੋਰ ਪਾਸੇ ਦਿਖਾਉਣ ਦੀ ਕੋਸ਼ਿਸ਼ ਕਰਾਂਗਾ। ਤਾਂ ਕਹਿੰਦੇ ਆ ਕਿ ਇੰਡੀਪੈਂਡੈਂਸ ਡੇ ਨੂੰ ਬਿਲਕੁਲ ਦਿਵਾਲੀ ਦੀ ਤਰ੍ਹਾਂ ਮਨਾਉਂਦੇ ਨੇ ਔਰ ਚਾਰੇ ਹੀ ਪਾਸੇ ਪਟਾਕੇ, ਹਵਾਈ ਫਾਇਰ ਬਹੁਤ ਹੀ ਵਧੀਆ ਤਰੀਕੇ ਨਾਲ ਮਨਾਉਂਦੇ ਨੇ ਇੱਥੇ। ਮੈਂ ਕੋਸ਼ਿਸ਼ ਕਰਦਾ ਤੁਹਾਨੂੰ ਦਿਖਾਉਣ ਦੀ। ਇਹ ਦੇਖ ਰਹੇ ਹੋ ਸਾਹਮਣੇ ਕਿ ਲੋਕੀ ਸਾਰੇ ਇਕੱਠੇ ਹੋ ਕੇ ਪੂਰਾ ਇੰਜੋਏ ਕਰਦੇ ਨੇ। ਬਾਹਰ ਟੈਂਟ ਲਾਇਆ, ਖਾਣ ਪੀਣ ਦਾ ਵੀ ਇੰਤਜ਼ਾਮ ਕੀਤਾ ਇਹਨਾਂ ਨੇ, ਬੱਚਿਆਂ ਦੇ ਖੇਡਣ ਦਾ ਔਰ ਪਟਾਕੇ। ਵਾਹ! ਬੜਾ ਫਨ ਕਰਦੇ ਪਏ ਲੋਕੀ ਇੱਥੇ ਇੰਡੀਪੈਂਡੈਂਸ ਡੇ ਦਾ। ਆਹ ਦੇਖੋ, ਕਿਆ ਬਾਤ ਹੈ। ਪਰ ਮੈਂ ਦੇਖ ਰਿਹਾ ਕਿ ਇਸ ਸਾਈਡ ਤੇ ਹੀ ਲੋਕੀ ਮਨਾ ਰਹੇ ਨੇ ਔਰ ਇਸ ਸਾਈਡ ਤੇ ਨਹੀਂ ਬਿਲਕੁਲ ਵੀ, ਬਹੁਤ ਘੱਟ ਨੇ।
ਦੇਖੋ।
ਬਸ ਉਧਰ ਨੂੰ ਰੱਖਣਾ, ਠੀਕ ਹੈ, ਪਰਾਂ ਨੂੰ ਹੀ।
ਉੱਪਰ ਨੂੰ ਕਰ ਲਓ, ਉੱਪਰ ਨੂੰ ਮੰਨ ਲਓ।
ਹਾਂ। ਜਹਾਜ਼ ਨੇ ਇਹ। ਹਾਂ, ਜਹਾਜ਼ਾਂ ਨਾਲ ਫਾਇਰ ਵਰਕ ਕਰ ਰਹੇ ਨੇ ਲਾਈਟ 'ਚ। ਸੈਂਟਰ ਹੈ ਨਾ ਉਧਰ ਸ਼ਹਿਰ ਦਾ, ਤੇ ਉਹਦੇ ਉੱਪਰ ਉੱਪਰ ਕਰਦੇ ਪਏ ਨੇ। ਹਾਂ, ਜਹਾਜ਼ਾਂ ਨਾਲ ਫਾਇਰ ਵਰਕ ਕਰ ਰਹੇ ਨੇ। ਹਾਂਜੀ, ਇਹ ਵੀ।
ਲਓ ਜੀ, ਆਹ ਦੇਖੋ, ਇੰਡੀਆਨਾ ਦੇ ਵਿੱਚ ਦਿਵਾਲੀ ਮਨਾਈ ਜਾ ਰਹੀ ਹੈ। ਆਹਾ ਹਾ, ਕਿਆ ਬਾਤਾਂ ਨੇ।
ਕਿਹੜਾ ਦੇ ਯਾਰ? ਲਾਈਟਰ ਆ ਗਿਆ, ਆ ਗਿਆ।
ਵਾਹ ਜੀ ਵਾਹ।
ਨਹੀਂ, ਅੱਗ ਕਿਹਨੂੰ ਲਾਣੀ ਫਿਰ? ਨਹੀਂ ਲਾ ਦੇਣਾ ਇਹਨੂੰ ਹੀ।
ਲਾਓ, ਲਾਓ ਤੁਸੀਂ।
ਪੱਕਾ ਪਤਾ?
ਆਹੋ ਯਾਰ।
ਲਾ ਦੋ, ਹਰ ਸਾਲ ਕਰੀਦੀ। ਵੀਰ ਜੀ, ਇਹਨੂੰ ਵੀ ਪ੍ਰੈਸ ਕਰਨਾ ਫਿਰ। ਦੋਵਾਂ ਨੂੰ ਇਕੱਠੇ ਨੂੰ।
ਲੌਕ ਲੱਗ ਗਿਆ, ਲੌਕ।
ਭਾਜੀ ਨੂੰ।
ਓਏ!
ਫੜਿਓ ਭਾਈ, ਲਾਓ ਨਾ ਉੱਥੇ।
ਕਿੱਥੇ ਲਾਵਾਂ?
ਲੱਗਦਾ ਨਹੀਂ ਏਦਾਂ ਹੋਏਗਾ।
ਇੱਦਾਂ ਲੱਗਦਾ।
ਹੈਂ?
ਲਾਉਂਦੇ ਰਹਿੰਦੇ ਨੇ ਨਾ।
ਤੇ ਨਾਲ ਹੀ ਲੱਗ ਜਾਣੀ ਚਾਹੀਦੀ ਸੀ ਅੱਗ। ਉੱਪਰ ਨਾ ਸਾੜ ਦਿਓ ਤੁਸੀਂ। ਲੱਗ ਗਈ, ਲੱਗ ਗਈ, ਲੱਗ ਗਈ, ਬਸ, ਬਸ।
ਲਾ ਕੇ ਛੱਡਾਂਗੇ।
ਚਲੋ, ਚਲੋ ਬਈ, ਕਾਪਾਡੋਕੀਆ ਜਿਹਨੇ ਜਾਣਾ ਹੈ।
ਬਸ, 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 ਬਸ।
ਚਲੋ, ਹੁਣ ਥੋੜਾ ਵੇਟ ਕਰ ਲਓ, ਫਿਰ ਫੁੱਲ ਜਾਏ।
ਥੱਲੇ ਰੱਖ ਲਓ ਨਾ, ਥੱਲੇ ਰੱਖ ਲਓ, ਥੱਲੇ। ਆਪੇ ਉੱਡ ਜਾਣਾ ਇਹਨੇ।
ਨਹੀਂ, ਨਹੀਂ, ਫੜ ਕੇ।
ਅੱਛਾ।
ਹਾਂ, ਫਿਰ ਉਹਨੂੰ ਪੂਰਾ ਬਲੋ ਅਪ ਹੁੰਦਾ ਹੈ ਤੇ ਫਿਰ ਆਪੇ
ਇਹਦੇ ਅੰਦਰ ਗੈਸ ਬਣ ਜਾਏਗੀ ਨਾ ਥੋੜ੍ਹੀ।
ਹਾਂਜੀ।
ਨਵੀਂ ਚੀਜ਼ ਬਈ, ਨਵੀਂ ਚੀਜ਼।
ਫੋਟੋ ਖਿੱਚੋ ਓਏ।
ਜਾ, ਜਾ, ਡਰੇ, ਜਾ, ਜਾ।
ਜਾ, ਜਾ, ਜਾ। ਮਿਆਣੀ ਵਾਲੇ, ਮਿਆਣੀ ਵਾਲੇ ਆ ਜਾਓ।
ਨਹੀਂ, ਅਜੇ ਤੱਕ ਨਹੀਂ, ਦੇਖੋ, ਮੈਂ ਭਰ ਲੈਂਦੇ।
ਬਰਾਤ ਵਾਲੇ ਜਿਹੜੇ ਨੇ, ਮਿਆਣੀ ਵਾਲੇ ਆ ਜਾਓ।
ਨਹੀਂ, ਨਹੀਂ, ਤੱਕ ਕਰ ਲੈਂਦੇ, ਫੁੱਲ ਲੈਂਦੇ ਫਿਰ।
ਮੈਂ ਚੱਲਾਂ ਨਾਲ ਇਹਦੇ।
ਆ ਜਾਓ, ਆ ਜਾਓ, ਦਬੁਰਜੀ ਵਾਲੇ, ਦਬੁਰਜੀ ਵਾਲੇ।
ਦੇਖੇ ਭਰਾ, ਉੱਠਦਾ ਨਹੀਂ ਸਾਡੇ।
ਦਬੁਰਜੀ ਵਾਲੇ ਕਿੱਥੇ? ਦਬੁਰਜੀ ਵਾਲੇ?
ਇੱਕ ਮਿੰਟ, ਉੱਤੇ ਕਰ ਦੇਣਾ ਉੱਤੇ।
ਚਲੋ ਦਬੁਰਜੀ ਵਿੱਚ, ਚਲੋ, ਚਲੋ, ਮਿਆਣੀ, ਮਿਆਣੀ, ਮਿਆਣੀ। ਇੱਧਰ ਨਹੀਂ, ਇੱਧਰ ਨਹੀਂ, ਇੱਧਰ ਨਹੀਂ, ਗੱਡੀ ਵਾਲੇ।
ਗੱਡੀ ਵਾਲੇ ਪਾਸੇ ਨਹੀਂ ਬਈ, ਗੱਡੀ 'ਚ ਪਟਾਕੇ ਪਏ ਨੇ ਗੱਡੀ 'ਚ।
ਚੱਲ ਬਈ, ਚੱਲ।
ਸਤਿ ਸ੍ਰੀ ਅਕਾਲ।
ਹਾਂ ਵੀਰ ਜੀ, ਤੁਹਾਡਾ ਹੀ ਸੀ ਲੱਗਦਾ।
ਵਾਹ ਜੀ।
ਦੇਖ ਲਓ ਜੀ, USA ਦਾ ਇੰਡੀਪੈਂਡੈਂਸ ਡੇ ਕੁਛ ਇਸ ਤਰੀਕੇ ਨਾਲ ਮਨਾਇਆ ਜਾਂਦਾ। ਥੋੜ੍ਹੀ ਵੀਡੀਓ ਲੰਬੀ ਜ਼ਰੂਰ ਬਣੇਗੀ, ਪਰ ਇੰਜੋਏ। ਪੂਰਾ ਰਸ਼ ਲੱਗਾ ਬਾਜ਼ਾਰ ਦੇ ਵਿੱਚ। ਇਸ ਟਾਈਮ ਆਏ ਹਾਂ ਅਸੀਂ ਡਾਊਨਟਾਊਨ ਔਰ ਇਹਨਾਂ ਦਾ ਰੇਲਵੇ ਸਟੇਸ਼ਨ ਹੈ ਇੱਥੇ। ਔਰ ਇੱਥੇ ਇਹਨਾਂ ਨੇ ਅੱਜ ਦਾ ਪ੍ਰੋਗਰਾਮ ਕੀਤਾ ਸੀ। ਅਸੀਂ ਥੋੜ੍ਹਾ ਲੇਟ ਹੋ ਗਏ ਹਾਂ ਘਰ ਦੇ ਫੰਕਸ਼ਨ 'ਚ, ਤੇ ਫਿਰ ਵੀ ਕੋਸ਼ਿਸ਼ ਕਰਦੇ ਹਾਂ ਅੰਦਰ ਜਾਣ ਦੀ, ਦੇਖਦੇ ਹਾਂ। ਬਾਕੀ ਆ ਦੇਖੋ ਪਾਣੀ ਕਿਆ ਜ਼ਬਰਦਸਤ ਲੱਗ ਰਿਹਾ। ਔਰ ਮੈਂ ਕਾਫੀ ਦੇਰ ਤੋਂ ਦੇਖ ਰਿਹਾ, ਇੱਥੇ ਸਿਰਫ ਆਪਣੇ ਇੰਡੀਅਨ ਸਟੂਡੈਂਟ ਬਹੁਤ ਜ਼ਿਆਦਾ ਦਿਖਾਈ ਦੇ ਰਹੇ ਨੇ। ਇਹ ਦੇਖੋ, ਕਾਫੀ ਇੰਡੀਅਨ ਲੋਕ ਨੇ ਇੱਥੇ, ਸਟੂਡੈਂਟਸ। ਕਾਫੀ ਫਨ ਕਰਦੇ ਲੋਕੀ। ਬਿਲਕੁਲ ਸਾਹਮਣੇ ਜੋ ਦੇਖ ਰਹੇ ਤੁਸੀਂ, ਇਹ ਇੱਥੇ ਦਾ ਬੈਂਕ ਹੈ। ਚਾਰੇ ਪਾਸੇ ਧੂੰਆਂ ਹੀ ਧੂੰਆਂ ਨਜ਼ਰ ਆ ਰਿਹਾ। ਅੱਛਾ, ਲੋਕੀ ਬੈਠੇ ਨੇ ਇਹਦੇ 'ਚ, ਕਮਾਲ ਹੈ ਹਨੇਰੇ ਦੇ ਵਿੱਚ।
ਇੱਥੇ ਅੱਜ ਇੱਕ ਪਾਰਟੀ ਦਾ ਪ੍ਰੋਗਰਾਮ ਸੀ। ਸਵੇਰੇ ਆਪਾਂ ਦੇਖਣ ਆਏ ਸੀ, ਪਰ ਉਸ ਟਾਈਮ ਤੇ ਲਗਾ ਹੀ ਰਹੇ ਸੀ, ਪਰ ਹੁਣ ਆਪਾਂ ਲੇਟ ਹੋ ਗਏ ਤੇ ਹੁਣ ਇਹ ਪੱਟ ਰਹੇ ਨੇ ਇੱਥੋਂ ਦੀ ਸਾਰਾ ਕੁਛ। ਪ੍ਰੋਗਰਾਮ ਖਤਮ, ਕਿਉਂਕਿ ਅਸੀਂ ਆਪਣਾ ਇੰਜੋਏ ਕਰਨ ਲੱਗ ਗਏ ਸੀ ਆਪਣੇ ਪ੍ਰੋਗਰਾਮ 'ਚ। ਤਾਂ ਮੈਂ ਸੋਚਿਆ ਸੀ ਸ਼ਾਇਦ ਇਹ ਰਾਤ ਤੱਕ ਰਹੇਗਾ, ਪਰ ਨਹੀਂ।
Kroatien ਵਰਗਾ ਗੱਡਾ ਪਿਆ ਨਾ।
ਸੋ ਜੀ, ਇਹ ਹੈਗੀ ਸੀ ਇੱਥੇ ਦੀ ਮੇਨ ਕੋਰਟ ਹੈ ਜਿਹੜੀ, ਜਿੱਥੇ ਜੱਜ ਬਹਿੰਦਾ ਵੱਡਾ, ਵੈਸਟ ਲਾਫੀਅਟ, ਇੰਡੀਆਨਾ।
ਮੱਝ ਹਨਾ।
ਢੱਗਾ। ਲਓ ਜੀ, ਸਾਹਮਣੇ ਹੋ ਗਿਆ ਕਾਂਡ। ਸੋ ਅੱਜ ਦਾ ਇੱਕ ਛੋਟਾ ਜਿਹਾ ਵਲੌਗ ਸੀ, ਕਿਉਂਕਿ ਦਿਨੇ ਸਾਰਾ ਦਿਨ ਤਾਂ ਬਾਰਿਸ਼ ਹੁੰਦੀ ਰਹੀ, ਅੱਜ ਵਲੌਗ ਅਸੀਂ ਨਹੀਂ ਬਣਾ ਸਕੇ। ਸੋ ਜਿੰਨਾ ਕੁ ਹੋ ਸਕਿਆ ਅੱਜ ਅਸੀਂ ਥੋੜ੍ਹਾ ਬਹੁਤਾ ਤੁਹਾਨੂੰ ਜੋ ਦਿਖਾਉਣ ਦੀ ਕੋਸ਼ਿਸ਼ ਕੀਤੀ। ਅੱਜ ਇੰਡੀਪੈਂਡੈਂਸ ਡੇ ਸੀ ਇੱਥੇ USA ਦਾ। ਸੋ ਠੀਕ ਹੈ ਜੀ, ਮਿਲਾਂਗੇ ਸੁਬਾਹ ਨਵੇਂ ਦਿਨ ਔਰ ਨਵੇਂ ਵਲੌਗ ਦੇ ਨਾਲ। ਦਿਓ ਇਜਾਜ਼ਤ, ਗੁੱਡ ਨਾਈਟ ਜੀ।